ਮਰਹੂਮ ਪੰਜਾਬੀ ਗਾਇਕਾ ਗੁਰਮੀਤ ਬਾਵਾ ਦੀ ਧੀ ਗਲੋਰੀ ਬਾਵਾ ਵੱਲੋਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵੀਡੀਓ ਰਾਹੀਂ ਆਪਣੀ ਵਿੱਤੀ ਹਾਲਤ ਬਾਰੇ ਦੱਸਿਆ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੀ ਮਦਦ ਲਈ ਅੱਗੇ ਆਏ। ਮੰਤਰੀ ਕੁਲਦੀਪ ਧਾਲੀਵਾਲ ਵੱਲੋਂ ਆਪਣੀ ਤਨਖਾਹ ਦੇ ਇੱਕ ਲੱਖ ਰੁਪਏ ਗਲੋਰੀ ਬਾਵਾ ਨੂੰ ਦਿੱਤੇ ਗਏ ਤੇ ਅੰਮ੍ਰਿਤਸਰ ਦੇ ਡੀਸੀ ਘਨਸ਼ਾਮ ਥੋਰੀ ਨੇ ਵੀ ਰੈੱਡ ਕਰਾਸ ਫੰਡ ਚੋਂ ਇੱਕ ਲੱਖ ਰੁਪਏ ਗਲੋਰੀ ਬਾਵਾ ਨੂੰ ਦਿੱਤੇ। ਇੰਨਾ ਹੀ ਨਹੀਂ, ਹੁਣ ਬਾਲੀਵੁੱਡ ਅਦਾਕਾਰ ਅਕਸ਼ੇ ਕੁਮਾਰ ਨੇ ਪੱਚੀ ਲੱਖ ਰੁਪਏ ਦੀ ਮਦਦ ਗਲੋਰੀ ਬਾਵਾ ਦੀ ਕੀਤੀ ਹੈ। ਇਸ ਸੰਬੰਧੀ ਗਲੋਰੀ ਬਾਵਾ ਨੇ ਕਿਹਾ ਕਿ ਮੈਨੂੰ ਪਰਮਾਤਮਾ ਨੇ ਵੀਰ ਦੇ ਰੂਪ 'ਚ ਅਕਸ਼ੇ ਕੁਮਾਰ ਦਿੱਤਾ ਤੇ ਮੈਂ ਉਸ ਦਾ ਦਿਲੋਂ ਧੰਨਵਾਦ ਕਰਦੀ ਹਾਂ ਤੇ ਰੱਖੜੀ ਦੇ ਤਿਉਹਾਰ ਤੇ ਇੱਕ ਭੈਣ ਆਪਣੇ ਵੀਰ ਨੂੰ ਰੱਖੜੀ ਬੰਨ੍ਹਣ ਦੇ ਲਈ ਜ਼ਰੂਰ ਜਾਵੇਗੀ। ਉੱਥੇ ਹੀ ਗਲੋਰੀ ਬਾਵਾ ਨੇ ਕਿਹਾ ਕਿ ਵਿਦੇਸ਼ਾਂ ਤੋਂ ਵੀ ਕਾਫੀ ਭਰਾਵਾਂ ਦੇ ਫੋਨ ਆ ਰਹੇ ਨੇ, ਉਹਨਾਂ ਵੱਲੋਂ ਵੀ ਮੇਰੀ ਮਦਦ ਕਰਨ ਲਈ ਭਰੋਸਾ ਦਿੱਤਾ ਹੈ ਤੇ ਉਹਨਾਂ ਕਿਹਾ ਕਿ ਜਲਦੀ ਹੀ ਤੁਹਾਡੇ ਵਿਦੇਸ਼ਾਂ ਦੇ ਪ੍ਰੋਗਰਾਮ ਕਰਵਾਏ ਜਾਣਗੇ। ਦੱਸ ਦਈਏ ਕਿ ਗਲੋਰੀ ਬਾਵਾ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਦਿਆਂ ਇੱਕ ਵੀਡੀਓ 'ਚ ਕਿਹਾ ਸੀ ਕਿ ਸਾਡੀ ਜਾਇਦਾਦ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੇ ਪਿੱਛੇ ਕੋਈ ਬੋਲਣ ਵਾਲਾ ਨਹੀਂ ਹੈ। ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਉਹਨਾਂ ਦੀ ਮਦਦ ਕੀਤੀ ਤੇ ਭਰੋਸਾ ਦਿੱਤਾ ਕਿ ਉਹਨਾਂ ਦੀ ਜਾਇਦਾਦ ਤੇ ਕਿਸੇ ਨੂੰ ਕਬਜ਼ਾ ਕਰਨ ਨਹੀਂ ਦਿੱਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਗਲੋਰੀ ਬਾਵਾ, ਮੈਂ ਪਦਮ ਭੂਸ਼ਣ ਗੁਰਮੀਤ ਬਾਵਾ ਜੀ ਦੀ ਬੇਟੀ ਹਾਂ ਜੀ। ਜੀ।
ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ, ਬਾਲੀਵੁੱਡ ਐਕਟਰ ਤੁਹਾਡੀ ਮਦਦ ਕਰਨ ਵਾਸਤੇ ਸਭ ਤੋਂ ਪਹਿਲਾਂ ਅੱਗੇ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਅ, ਹਾਂਜੀ, ਅ, ਅਕਸ਼ੇ ਕੁਮਾਰ ਭਾਜੀ ਨੇ ਆਪਣੀ ਵੱਡਾ ਭਰਾ ਬਣ ਕੇ ਤੇ ਉਹਨਾਂ ਨੇ ਮੈਨੂੰ ਮਦਦ ਕੀਤੀ ਹੈ ਜੀ ਮੇਰੀ। ਜੀ ਬਿਲਕੁਲ।
ਕਿੰਨੀ ਮਦਦ ਕੀਤੀ ਹੈ ਜੀ ਤੁਹਾਡੀ?
ਅ, ਉਹਨਾਂ ਨੇ ਪੱਚੀ ਲੱਖ ਰੁਪਇਆ ਭੇਜਿਆ ਜੀ ਮੈਨੂੰ।
ਹੋਰ ਕੌਣ ਕੌਣ ਕਲਾਕਾਰ ਆ ਜੋ ਅੱਗੇ ਆਇਆ ਹੈ?
ਅ, ਕਲਾਕਾਰ ਤੇ ਨਹੀਂ ਸਰ, ਪਰ ਕੁਲਦੀਪ ਸਿੰਘ ਜੀ ਧਾਲੀਵਾਲ ਜੀ ਆਏ ਸੀ, ਡੀਸੀ ਸਾਹਿਬ ਆਏ ਸੀ, ਉਹਨਾਂ ਨੇ ਵੀ ਅ, ਮੈਨੂੰ ਮੇਰੀ ਮਦਦ ਕੀਤੀ ਹੈ ਅ, ਆਪਣਾ ਅ, ਤੇ ਪੂਰਾ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਹੜੀ ਭੀੜ ਸਾਡੇ ਪਰਿਵਾਰ ਤੇ ਪਈ ਹੈ, ਉਹਦੀ ਮਦਦ ਪੂਰੀ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਕਰੇਗੀ।
ਹੁਣ ਅਕਸ਼ੇ ਕੁਮਾਰ ਵੱਲੋਂ ਵੀ ਇੱਕ ਵੱਡੀ ਹੈਲਪ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਾਰਾ?
ਹਾਂਜੀ। ਅ, ਮੈਂ ਜੀ ਬਹੁਤ ਪਹਿਲਾਂ ਤਾਂ ਮੈਨੂੰ ਯਕੀਨ ਹੀ ਨਹੀਂ ਹੋਇਆ, ਇਹ ਤੇ ਮੈਨੂੰ ਮੇਰੇ ਬੈਂਕ ਚੋਂ ਫੋਨ ਆਇਆ ਕਿ ਅਕਸ਼ੇ ਕੁਮਾਰ ਭਾਟੀਆ ਜੀ ਵੱਲੋਂ ਟ੍ਰਾਂਜੈਕਸ਼ਨ ਹੋਈ ਹੈ ਕੋਈ, ਤੇ ਮੈਂ ਪਹਿਲਾਂ ਤਾਂ ਯਕੀਨ ਹੀ ਨਹੀਂ ਕੀਤਾ ਤੇ ਅਜੇ ਪਰ ਬੜੀ ਖੁਸ਼ੀ ਦੀ ਲਹਿਰ ਹੈ ਜੀ ਸਾਡੇ ਪਰਿਵਾਰ ਦੇ ਵਿੱਚ। ਕਾਫੀ ਟਾਈਮ ਤੋਂ ਅਸੀਂ ਉਦਾਸ ਸੀ, ਮੇਰੇ ਬੱਚੇ ਉਦਾਸ ਸੀ, ਪਰ ਅੱਜ ਉਹ ਖੁਸ਼ ਨੇ। ਇਸ ਗੱਲੋਂ ਵੀ ਖੁਸ਼ ਨੇ ਕਿ ਚਲੋ ਮੈਨੂੰ ਉਹਨਾਂ ਨੇ ਅ, ਜਿਹੜਾ ਵੱਡਾ ਭਰਾ ਬਣ ਕੇ ਮੈਨੂੰ ਪਿਆਰ ਭੇਜਿਆ ਹੈ, ਅ, ਆਪਣੀ ਛੋਟੀ ਭੈਣ ਨੂੰ, ਤੇ ਉੱਤੋਂ ਮੇਰੇ ਬੱਚੇ ਕਹਿ ਰਹੇ ਨੇ ਵੀ ਹੁਣ ਅਕਸ਼ੇ ਕੁਮਾਰ ਜੀ ਸਾਡੇ ਮਾਮੂ ਬਣ ਗਏ ਨੇ। <laughs> ਮੈਂ ਕਿਹਾ ਜੀ ਚਲੋ ਠੀਕ ਹੈ, ਤੁਹਾਡੇ ਮਾਮਾ ਜੀ ਨੇ। ਹਾਂਜੀ।
ਅੱਛਾ, ਕਿੰਨੀ ਮਦਦ ਭੇਜੀ ਉਹਨਾਂ ਨੇ?
ਅ, ਪੱਚੀ ਲੱਖ ਉਹਨਾਂ ਨੇ ਭੇਜਿਆ ਸਰ।
ਕੀ ਕਹਿਣਾ ਚਾਹੁੰਦੇ ਜੀ ਅਕਸ਼ੇ ਕੁਮਾਰ ਜੀ?
ਮੈਂ ਜੀ ਬਹੁਤ ਧੰਨਵਾਦੀ ਹਾਂ ਅ, ਅਕਸ਼ੇ ਕੁਮਾਰ ਭਾਜੀ, ਤੁਸੀਂ ਬਾਂਹ ਫੜੀ ਹੈ ਮੇਰੀ, ਛੋਟੀ ਭੈਣ ਨੂੰ ਤੁਸੀਂ ਪਿਆਰ ਭੇਜਿਆ, ਤੇ ਮੈਂ ਬੜੀ ਧੰਨਵਾਦੀ ਹਾਂ ਵੀਰ ਜੀ। ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਹੁਣ ਤੇ ਮੈਂ ਆਪਣਾ ਧੰਨਵਾਦ, ਮੇਰੇ ਮੀਡੀਆ ਦੇ ਵੀਰ ਭਰਾ ਖੜੇ ਨੇ, ਉਹਨਾਂ ਦੇ ਥਰੂ ਮੈਂ ਤੁਹਾਨੂੰ ਧੰਨਵਾਦ ਭੇਜ ਰਹੀ ਹਾਂ, ਪਰ ਮੈਂ ਪੂਰੀ ਕੋਸ਼ਿਸ਼ ਕਰਾਂਗੀ ਵੀਰ ਜੀ ਕਿ ਕਦੀ ਮੈਨੂੰ ਪ੍ਰਮਾਤਮਾ ਐਸਾ ਮੌਕਾ ਦੇਵੇ ਕਿ ਆਮੋ ਸਾਹਮਣੇ ਹੋ ਕੇ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਤੇ ਉਤੋਂ ਰੱਖੜੀ ਵੀ ਆ ਰਹੀ ਹੈ, ਤੇ ਮੈਂ ਵੀਰੇ ਮੈਂ ਤੁਹਾਡੀ ਗੁੱਟ ਤੇ ਆਪ ਆਪਣੇ ਹੱਥੀਂ ਰੱਖੜੀ ਬੰਨਾਂਗੀ, ਤੇ ਜਿਹੜਾ ਤੁਸੀਂ ਮੈਨੂੰ ਆਪਣੀ ਛੋਟੀ ਭੈਣ ਕਿਹਾ ਹੈ, ਤੇ ਮੈਂ ਇਹ ਰਿਸ਼ਤਾ ਸਾਰੀ ਜ਼ਿੰਦਗੀ ਨਿਭਾਵਾਂਗੀ ਵੀਰ ਜੀ।
ਪੰਜਾਬੀ ਇੰਡਸਟਰੀ ਜਾਂ ਪੰਜਾਬੀ ਗਾਇਕੀ ਤੋਂ ਕਿਸੇ ਨੇ ਆ ਕੇ ਪਰਿਵਾਰ ਦੀ ਸਾਰ ਲਈ?
ਆ ਸਰ, ਪੰਜਾਬੀ ਇੰਡਸਟਰੀ ਚੋਂ ਤੇ ਅਜੇ ਫਿਲਹਾਲ ਤੇ ਜਿਹੜੇ ਦਿੱਗਜ ਨੇ ਉਹਨਾਂ ਵੱਲੋਂ ਤੇ ਨਹੀਂ।
ਅੱਛਾ, ਤੁਸੀਂ ਇੱਕ ਅਪੀਲ ਕੀਤੀ ਸੀ ਪੰਜਾਬ ਦੇ ਲੋਕਾਂ ਨੂੰ ਕਿ ਮੈਨੂੰ ਕੰਮ ਚਾਹੀਦਾ, ਮੈਨੂੰ ਕੰਮ ਦਿੱਤਾ ਜਾਵੇ, ਤਾਂ ਉਹਦੇ ਵੱਲੋਂ ਲੱਗਦਾ ਕਿ ਤੁਹਾਨੂੰ ਥੋੜ੍ਹਾ ਬਹੁਤਾ
ਜੀ, ਕੰਮ ਚਾਹੀਦਾ ਨੇ ਜੀ, ਦਿੱਤਾ ਜੀ। ਹਾਂਜੀ, ਮੈਨੂੰ ਬਾਹਰ ਦੇ ਕਾਫੀ ਮੇਰੇ ਵੀਰ ਭਰਾ ਨੇ ਜਿਹੜੇ ਆਸਟ੍ਰੇਲੀਆ, ਯੂਕੇ, ਕੈਨੇਡਾ ਰਹਿੰਦੇ ਨੇ, ਉਹਨਾਂ ਨੇ ਜ਼ਰੂਰ ਕਿਹਾ ਹੈ ਕਿ ਉਹ ਪੰਜਾਬ ਵਿੱਚ ਵੀ ਤੇ ਬਾਹਰ ਦੇ ਕੰਟਰੀਜ਼ ਵਿੱਚ ਵੀ ਮੈਨੂੰ ਸ਼ੋਜ਼ ਦੇਣਗੇ, ਤੇ ਉਹਨਾਂ ਨੇ ਮੇਰੇ ਦੁੱਖ ਨੂੰ ਸਮਝਿਆ ਤੇ ਅੱਗੇ ਆਏ ਨੇ। ਪਰ ਜਿਹੜੇ ਪੰਜਾਬ ਦੇ ਦਿੱਗਜ ਕਲਾਕਾਰ ਨੇ ਉਹਨਾਂ ਉਹ ਸ਼ਾਇਦ ਰੁਝੇਵਿਆਂ 'ਚ ਥੋੜ੍ਹੇ ਬਿਜ਼ੀ ਨੇ, ਪਰ ਮੈਨੂੰ ਉਮੀਦ ਹੈ ਕਿ ਉਹਨਾਂ ਵੱਲੋਂ ਵੀ ਕੋਈ ਨਾ ਕੋਈ।
ਕੀ ਪੰਜਾਬ ਦੇ ਜੋ ਦਿੱਗਜ ਨੇ ਉਹ ਸੱਭਿਆਚਾਰ ਭੁੱਲਦੇ ਜਾ ਰਹੇ ਨੇ, ਸੱਭਿਆਚਾਰ ਨੂੰ ਪਸੰਦ ਨਹੀਂ ਕਰਦੇ, ਇਸ ਕਰਕੇ ਤੁਹਾਡੀ ਕੋਈ ਸੁਣਵਾਈ ਨਹੀਂ ਹੈ, ਤੁਹਾਡੇ ਨਾਲ ਕੋਈ ਗੱਲਬਾਤ ਸਾਂਝੀ ਨਹੀਂ ਕੀਤੀ ਗਈ ਉਹਨਾਂ ਵੱਲੋਂ?
ਨਹੀਂ ਸਰ, ਐਸੀ ਗੱਲ ਤੇ ਨਹੀਂ ਹੈ, ਕਿਉਂਕਿ ਕੁਝ ਵੀ ਹੋ ਜਾਵੇ ਅਸੀਂ ਸਭ ਤੋਂ ਪਹਿਲਾਂ ਅਸੀਂ ਦਿਲੋਂ ਦੇ ਪੰਜਾਬੀ ਹਾਂ, ਅਸੀਂ ਸਭ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ ਹਾਂ, ਐਸੀ ਗੱਲ ਨਹੀਂ ਹੈ ਭਾਜੀ।
ਸਾਹਮਣੇ
ਪਰ ਉਹਨਾਂ ਦੇ ਕੁਛ ਦਿਨ ਸਾਰੇ ਦਿਨ ਦੇ ਰੁਝੇਵੇਂ ਐਸੇ ਹੋ ਸਕਦੇ ਨੇ ਕਿਉਂਕਿ ਬਹੁਤ ਕੰਮ ਨੇ ਉਹਨਾਂ ਨੂੰ, ਤੇ ਪਰ ਇੱਕ ਨਾ ਇੱਕ ਦਿਨ ਤੇ ਮੈਨੂੰ ਉਮੀਦ ਹੈ ਕਿ ਉਹ ਮੈਨੂੰ ਜ਼ਰੂਰ ਮੇਰੇ ਤੱਕ ਪਹੁੰਚ ਕਰਨਗੇ ਤੇ ਆਪਣੀ ਭੈਣ ਦੀ ਹਾਲ ਚਾਲ, ਭੈਣ ਦਾ ਹਾਲ ਚਾਲ ਜ਼ਰੂਰ ਪੁੱਛਣਗੇ।
ਭੈਣ ਰੱਖੜੀ ਭੇਜੇਗੀ?
ਪੰਜਾਬ।
ਬਿਲਕੁਲ ਰੱਖੜੀ ਭੇਜੇਗੀ ਜੀ, ਮੈਂ ਤੇ ਆਪ ਲੈ ਕੇ ਜਾਊਂਗੀ ਰੱਖੜੀ ਅਕਸ਼ੇ ਕੁਮਾਰ ਜੀ ਲਈ।
ਰੱਖੜੀ ਬੰਨ੍ਹਣ ਜਾਓਗੇ?
ਹਾਂਜੀ, ਖੁਦ ਲੈ ਕੇ ਜਾਵਾਂਗੀ।
ਠੀਕ ਹੈ।
ਧੰਨਵਾਦ।
ਚਲੋ।
Subscribe to One India channel and never miss an update.